ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਇੱਕ ਕੱਲ੍ਹ ਦੀ ਬਹੁਤ ਵੱਡੀ ਘਟਨਾ ਮੋਹਾਲੀ ਦੀ, ਜੋ ਕਿ ਬਈ ਪ੍ਰਵਾਸੀ ਲੋਕਾਂ ਨੇ ਦੋ ਬੱਚਿਆਂ ਦੀ ਮੰਨ ਕੇ ਚਲੋ ਵੀ ਹੱਤਿਆ ਕੀਤੀ ਹੈਗੀ, ਕਤਲ ਕਰ ਦਿੱਤਾ ਗਿਆ। ਤੇ ਇਹ ਕੱਲ੍ਹ ਦੀ ਵੀਡੀਓ ਆ, ਬਹੁਤ ਵੱਡੀ ਬਈ ਇਹ ਮੰਨ ਕੇ ਚਲੋ ਘਟਨਾ ਗੀ ਕੱਲ੍ਹ ਦੀ। ਤੇ ਜੋ ਵੀਡੀਓ ਤੁਸੀਂ ਵੀ ਦੇਖੀ, ਉਹ ਬਹੁਤ ਵਾਇਰਲ ਹੋ ਰਹੀ ਹੈ ਕੱਲ੍ਹ ਦੀ। ਇਹਦੇ ਵਿੱਚ ਸਾਫ਼ ਪਤਾ ਲੱਗਦਾ ਬਈ ਜਿਵੇਂ ਆਪਾਂ ਕਹਿ ਦਈਏ ਵੀ ਥਾਂ ਥਾਂ ਤੇ ਪ੍ਰਵਾਸੀਆਂ ਦਾ ਥਾਂ ਥਾਂ ਤੇ ਬਹੁਤ ਜਿੱਥੋਂ ਕਿੱਥੋਂ ਇਹਨਾਂ ਦਾ ਹੁਣ ਨਾ ਕਹਿ ਦਈਏ ਆਪਾਂ ਵੀ ਹੱਤਿਆ ਬਹੁਤ ਕਰਨ ਲੱਗ ਗਏ, ਥਾਂ ਥਾਂ ਤੇ ਇਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ। ਹੁਣ ਪਹਿਲੀ ਗੱਲ ਤਾਂ ਆਪਾਂ ਕਰਾਂਗੇ ਜੋ ਕੱਲ੍ਹ ਦੀ ਵੀਡੀਓ ਆ, ਇਹ ਆਪਾਂ ਨੂੰ ਸ਼ਾਇਦ ਤੁਹਾਡੇ ਕੋਲੇ ਵੀ ਆਊਗੀ, ਕਿਉਂਕਿ ਵੀਡੀਓ ਨੇ ਹਲਚਲ ਮਚਾਤੀ ਸਾਰੇ ਪੰਜਾਬ ਦੇ ਵਿੱਚ। ਇਹ ਕੱਲ੍ਹ ਦੀ ਵੀਡੀਓ ਘੱਟੋ ਘੱਟ ਚਾਰ ਪੰਜ ਚੈਨਲਾਂ ਤੇ ਤਾਂ ਮੈਂ ਹੀ ਦੇਖ ਲਈ। ਤੇ ਬਈ ਆਪਾਂ ਇਹ ਰਾਤ ਜੇ ਹੁਣ ਕਹੀਏ ਆਪਣੇ ਭਰਾਵਾਂ ਨੂੰ, ਪੰਜਾਬੀ ਸਾਰਿਆਂ ਨੂੰ, ਵੀਰਾਂ ਨੂੰ, ਇਹ ਮੈਂ ਰਾਤ ਵੀਡੀਓ ਕੋਈ ਪਾਈ ਸੀ ਮੈਂ Lakha Singh sidhana ਦੀ, ਕਿਉਂਕਿ ਬਹੁਤ ਸਮੇਂ ਤੋਂ ਪਹਿਲਾਂ ਦਾ ਉਹ ਕਹਿੰਦਾ ਆਇਆ ਵੀ ਭਾਈ ਤੁਸੀਂ ਕੋਈ ਗੌਰ ਕਰ ਲਓ, ਕਿਉਂਕਿ ਪ੍ਰਵਾਸੀਆਂ ਦਾ ਜ਼ਿਆਦਾ ਮੰਨ ਕੇ ਚਲੋ ਵੀ ਪ੍ਰਭਾਵ ਪੈ ਰਿਹਾ ਆਪਣੇ ਪੰਜਾਬੀਆਂ ਤੇ। ਥਾਂ ਥਾਂ ਤੇ ਇਹ ਜਦੋਂ ਜਿਹਨੂੰ ਜੀ ਕਰਦਾ ਉਸੇ ਦੀ ਹੱਤਿਆ ਕਰ ਕਰ ਦਿੱਤੀ ਜਾਂਦੀ ਹੈ। ਤੇ ਇੱਕ ਆਪਾਂ ਇਹ ਕੱਲ੍ਹ ਦੀ ਘਟਨਾ ਸੀ ਜੋ, ਤੇ ਇੱਕ ਅੱਜ ਤੋਂ ਦੋ ਤਿੰਨ ਦਿਨ ਹੋ ਗਏ, ਤੇ ਜੋ ਇੱਕ ਨਾਲ ਇੱਕ ਪਿੰਡ ਹੋਰ ਲੱਗਦਾ ਇੱਥੇ, ਉਹ ਆਪਾਂ ਪਿੰਡ 'ਚ ਮੇਰੇ ਚੇਤੇ ਨਹੀਂ ਹੈਗਾ, ਪਰ ਉੱਥੇ ਇੱਕ ਗੁਰਸਿੱਖ ਦੀ ਵੀ ਹੱਤਿਆ ਕੀਤੀ ਸੀ। ਤੇ ਜੋ ਆਪਾਂ ਕਹਿ ਦਈਏ Lakha Singh sidhana ਨੇ ਕੱਲ੍ਹ ਦੀ ਇੰਟਰਵਿਊ ਦੇ ਵਿੱਚ ਵੀ ਦੱਸਿਆ ਉਹਨਾਂ ਨੇ ਵੀ ਜੋ ਪਹਿਲੀ ਖਬਰ ਤਾਂ ਇਹਨਾਂ ਦੀ ਦੱਸੀ ਸੀ ਜੋ ਆਪਣੇ ਪ੍ਰਵਾਸੀ ਲੋਕਾਂ ਬਾਰੇ, ਉਹਨਾਂ ਦੀ ਵੀਡੀਓ ਬਹੁਤ ਵੱਡੀ ਵੀਹ ਮਿੰਟਾਂ ਦੀ ਵੀਡੀਓ ਮੈਂ ਸੁਣੀ ਹੈ ਸਾਰੀ, ਵਾਇਰਲ ਹੋ ਰਹੀ ਹੈ, ਕਿਉਂਕਿ ਉਹ ਬਹੁਤ ਟਾਈਮ ਤੋਂ ਕਹਿੰਦਾ ਤੁਰਿਆ ਆਉਂਦਾ ਵੀ ਤੁਸੀਂ ਭਾਈ ਪ੍ਰਵਾਸੀ ਲੋਕਾਂ ਦਾ ਵੀ ਇੱਥੋਂ ਕੱਢ ਦਿਓ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਪ੍ਰਭਾਵ ਜ਼ਿਆਦਾ ਪੈ ਰਿਹਾ, ਆਪਣੇ ਪੰਜਾਬੀ ਲੋਕਾਂ ਨੂੰ ਕੁੱਟ ਮਾਰਨ ਵੀ ਕਰਨ ਲੱਗ ਗਏ। ਪਹਿਲਾਂ ਤਾਂ ਊਂ ਰਹਿੰਦੇ ਸੀਗੇ, ਕਿਉਂਕਿ ਐਂ ਦੇਖ ਲਓ ਆਪਣੇ ਸਾਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਜਾ ਕੇ ਦੇਖ ਲਓ, ਜਿੱਥੇ ਕਿਤੇ ਤੁਹਾਨੂੰ ਰੇਹੜੀਆਂ ਤੇ ਲਾ ਲਓ ਪੰਜ ਭਈਏ ਟੱਕਰਨਗੇ, ਫੈਕਟਰੀਆਂ 'ਚ ਲਾ ਲਓ ਭਈਏ ਟੱਕਰਨਗੇ। ਪੰਜਾਬੀਆਂ ਦਾ ਬਈ ਜੇ ਆਪਾਂ ਕਹਿ ਦਈਏ ਪੰਜਾਬੀ ਬਹੁਤ ਘੱਟ ਆਪਾਂ ਕਹਿੰਦੇ ਆ ਵੀ ਇਹ ਜਿਵੇਂ ਹੁਣ ਜਿੱਥੇ ਥਾਂ ਥਾਂ ਤੇ ਦੁਕਾਨਾਂ ਤੇ ਵੀ ਇਹਨਾਂ ਦੇ ਇਹੀ ਨਜ਼ਰ ਆਉਂਦੇ ਆ, ਵੀ ਇਹਦਾ ਕਰਕੇ ਆਪਣੇ ਪੰਜਾਬੀਆਂ ਨੂੰ ਕੰਮ ਨਹੀਂ ਮਿਲ ਰਿਹਾ, ਕਿਉਂਕਿ ਥਾਂ ਥਾਂ ਤਾਂ ਇਹ ਫਿਰਦੇ ਹੈਗੇ। ਤੇ ਬਈ ਇਹ ਜ਼ਿਆਦਾ ਇਹਨਾਂ ਦਾ ਮੰਨ ਕੇ ਚਲੋ ਕਹਿ ਸਕੀਏ ਪ੍ਰਭਾਵ ਬਹੁਤ ਪੈ ਰਿਹਾ ਹੈਗਾ ਥਾਂ ਥਾਂ ਤੇ। ਇਹ ਪਹਿਲਾਂ ਤਾਂ ਆਪਾਂ ਕਹਿੰਦੇ ਆ ਵੀ ਊਂ ਰਹਿ ਊਂ ਰਹਿੰਦੇ ਸੀਗੇ, ਕਿਉਂਕਿ Lakha sidhana ਨੇ ਬਹੁਤ ਟਾਈਮ ਤੋਂ ਕਹਿ ਕਿਹਾ ਸੀ ਤੇ ਉਹਦੀਆਂ ਗੱਲਾਂ ਸੱਚੀਆਂ ਹੋਈ ਜਾਂਦੀਆਂ ਬਈ। ਜੋ ਬਾਈ ਪਹਿਲਾਂ ਟਾਈਮ ਬਹੁਤ ਸਮੇਂ ਤੋਂ ਕਲਾਉਂਦਾ ਕਲਾਉਂਦਾ ਤੁਰਿਆ ਆਉਂਦਾ ਇਕੱਲਾ ਵਿਚਾਰਾ ਪੰਜਾਬ ਵਾਸਤੇ, ਆਪਣੇ ਵਾਸਤੇ, ਵੀ ਤੁਸੀਂ ਭਾਈ ਇਹਨਾਂ ਤੇ ਕੋਈ ਰੋਕ ਲਾਓ। ਹੋਰ ਵੀ ਬਹੁਤ ਮੁੱਦੇ ਚੱਕਦਾ ਉਹ ਬਾਈ ਵਿਚਾਰਾ, ਪਾਣੀਆਂ ਦੇ ਮੁੱਦੇ ਲਾ ਲਓ, ਨਸ਼ੇ ਦੇ ਮੁੱਦੇ ਤੇ ਹੋਰ ਆਪਣੀ ਪੰਜਾਬੀ ਮਾਂ ਬੋਲੀ ਦਾ ਮੁੱਦਾ, ਉਹ ਵੀ ਬਹੁਤ ਬਾਈ ਨੇ ਘੱਟੋ ਘੱਟ ਮੈਂ ਕਹਿਣਾ ਤੀਹ ਤਾਂ ਪਰਚੇ ਪਾਤੇ ਹੋਣਗੇ ਉਹਨਾਂ ਤੇ ਸਰਕਾਰਾਂ ਨੇ।
ਕਿਉਂਕਿ ਬਹੁਤ ਸਮੇਂ ਤੋਂ ਬਈ ਲੜਦਾ ਆਉਂਦਾ ਬਾਈ, ਤੇ ਇਕੱਲਾ ਬਈ ਉਹਦਾ ਹੱਕ ਨਹੀਂ ਹੈਗਾ, ਸਾਰੇ ਪੰਜਾਬ ਦਾ ਹੱਕ ਆ, ਨਾਲ ਮਿਲ ਕੇ ਚੱਲੋ। ਇਹ ਰਾਤ ਮੈਂ ਬਾਈ ਦੀ ਵੀਡੀਓ ਵੀ ਪਾਈ ਸੀ ਮੇਰੇ ਚੈਨਲ ਤੇ, ਤੁਹਾਨੂੰ ਸ਼ਾਇਦ ਮਿਲ ਹੀ ਜਾਣੀ ਹੈ ਬਸ, ਕਿਉਂਕਿ ਮੈਂ ਪਾਈ ਹੈਗੀ। ਪਰ ਪਰ ਮੈਂ ਇੱਕ ਇੰਨੀ ਕੁ ਗੱਲ ਕਹਿਣਾ ਚਾਹਣਾ ਆਪਣੇ ਭਰਾਵਾਂ ਨੂੰ, ਮੈਂ ਰਾਤ ਇਹ ਵੀਡੀਓ ਪਾਈ ਸੀ ਆਪਣੇ ਚੈਨਲ ਤੇ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਪਹਿਲੀ ਵੀਡੀਓ ਬਾਈ ਦੀ ਨਜ਼ਰ ਆਊਗੀ, ਕਿਉਂਕਿ ਆਹ ਹੁਣ ਉੱਪਰਲੀ ਦੂਜੀ ਵੀਡੀਓ ਮੈਂ ਤਾਂ ਪਾ ਰਿਹਾ, ਵੀਡੀਓ ਰਾਤ ਚੱਲੀ ਨਹੀਂ ਉਹ। ਇਹ ਆਪਣੇ ਲੋਕਾਂ ਦੇ ਵਿੱਚ ਬਾਈ ਬਹੁਤ ਵੱਡੀ ਘਾਟ ਆ ਪੰਜਾਬ ਦੇ ਲੋਕਾਂ ਦੇ ਵਿੱਚ। ਜੇ ਤਾਂ ਕੋਈ ਚੰਗੀ ਚੀਜ਼ ਪਾਊਗਾ ਉਹਨੂੰ ਨਹੀਂ ਸੁਣਦੇ। ਰਾਤ ਇਹ ਘੱਟੋ ਘੱਟ ਮੈਂ ਕਹਿਣਾ ਦਸ ਕੁ ਬੰਦਿਆਂ ਤੱਕ ਹੀ ਪਹੁੰਚੀ ਇਹ ਵੀਡੀਓ, ਇਹਦਾ ਕਰਕੇ ਮੈਂ ਦੁਬਾਰਾ ਪਾ ਰਿਹਾ। ਪਹਿਲਾਂ ਮੈਂ Lakha sidhana ਦੀ ਵੀਡੀਓ ਮੈਂ ਉਹ ਰਾਤ ਦੇਖੀ ਸੀ, ਮੈਂ ਉਹ ਪਾਤੀ ਸੀ ਚੈਨਲ ਤੇ। ਮੈਂ ਕਿਹਾ ਚਲੋ ਇਹ ਮੈਂ ਰਾਤ ਵੀਡੀਓ ਬਣਾ ਨਹੀਂ ਸਕਿਆ ਉਹ, ਕਿਉਂਕਿ ਸੱਤ ਅੱਠ ਵਜੇ ਦਾ ਨੌ ਵਜੇ ਦਾ ਟਾਈਮ ਸੀ। ਮੈਂ ਕਿਹਾ ਚਲੋ ਆਪਾਂ ਸੁਬਾਹ ਵੀਡੀਓ ਪਾਵਾਂਗੇ, ਕਿਉਂਕਿ ਇੰਨੀ ਕੁ ਘਾਟ ਆਪਣੇ ਪੰਜਾਬੀ ਲੋਕਾਂ 'ਚ ਬਈ। ਗਲਤ ਕੋਈ ਵੀਡੀਓ ਪਾ ਦਿਓ ਕੋਈ ਹੋਰ, ਉਹ ਜ਼ਰੂਰ ਦੇਖਣਗੇ, ਜੇ ਕੋਈ ਪੰਜਾਬ ਦੀ ਗੱਲ ਕਰਦਾ ਉਹਨੂੰ ਇੱਕ ਪਰਸੈਂਟ ਵੀ ਨਹੀਂ ਦੇਖਦੇ। ਤਾਂ ਕਰਕੇ ਕਹਿਣਾ ਬਈ ਜੋ ਆਪਣੇ ਪੰਜਾਬ 'ਚ ਹੁੰਦਾ ਮੈਂ ਤੁਹਾਡੇ ਤੱਕ ਉਹੀ ਵੀਡੀਓ ਪਹੁੰਚਾਉਣਾ। ਤੇ ਕੱਲ੍ਹ ਦਾ ਬਹੁਤ ਵੱਡੀ ਘਟਨਾ ਜੋ ਇੱਕ ਆਪਾਂ ਕਹਿ ਦਈਏ ਇੱਕ ਬੱਚਾ ਜੋ ਮੰਨ ਕੇ ਚਲੋ ਵੀ ਖੇਡੀ ਜਾਂਦਾ ਸੀਗਾ ਸਾਈਕਲੀ ਨਾਲ, ਜਿਹੜੇ ਹਿਸਾਬ ਨਾਲ ਬਾਈ ਦੱਸ ਰਿਹਾ, ਤੇ ਉੱਥੋਂ ਦੀ ਬਾਈ ਜਿਵੇਂ ਇਹ ਲੰਘ ਰਹੇ ਸੀਗੇ, ਮਾੜੀ ਜੀ ਸਾਈਕਲ ਹੀ ਲੱਗ ਗਈ ਉਹਨਾਂ ਦੇ ਨਾਲ ਜੋ ਪ੍ਰਵਾਸੀ ਭਈਏ ਸੀਗੇ, ਤੇ ਉਹਨਾਂ ਨੇ ਜੋ ਦੋ ਜਿਹੜੇ ਇੱਕ ਤੇਰਾਂ ਸਾਲ ਦਾ ਦੱਸਦੇ ਆ, ਇੱਕ ਸੋਲਾਂ ਕੁ ਸਾਲ ਦਾ, ਛੋਟੀ ਛੋਟੀ ਉਮਰ ਦੇ ਸੀ, ਉਹਨਾਂ ਨੇ ਕਿਤੇ ਕਹਿ ਤਾ ਵੀ ਕਿੱਡੀ ਕੁ ਗੱਲ ਆਈ ਨਾਲ ਲੱਗ ਗਿਆ, ਚਲੋ ਬੱਚਾ ਗਾ, ਉਹ ਕੋਈ ਬੱਚਾ ਹੈਗਾ ਸੀ ਕੋਈ ਪੰਜ ਸਾਲ ਛੇ ਕੁ ਸਾਲ ਦਾ, ਖੇਡ ਖੇਡ ਰਿਹਾ ਸੀ। ਤੇ ਮੋਹਾਲੀ ਦੀ ਖਬਰ ਆ ਬਈ, ਨੇੜੇ ਪਿੰਡ ਥੋੜ੍ਹੀ ਜਿਹੀ ਦੂਰ ਪੈ ਜਾਂਦਾ ਗਾ, ਉੱਥੋਂ ਦੀ ਖਬਰ ਆ, ਬਹੁਤ ਵੱਡੀ ਖਬਰ ਇਹ ਰਾਤ ਫੈ ਫੈਲੀ ਆ ਬਈ। ਤੇ ਬਈ ਜਦੋਂ ਮੁੜ ਕੇ ਇਹਨਾਂ ਨੇ ਇਹ ਕਿਹਾ ਵੀ ਚਲੋ ਕੋਈ ਨਹੀਂ ਬੱਚਾ ਗਾ ਤੇ ਕੋਈ ਵੱਡੀ ਗੱਲ ਨਹੀਂ, ਸਾਈਕਲ ਲੱਗ ਵੀ ਗਈ ਤੁਹਾਡੇ ਨਾਲ, ਖੇਡ ਲਿਆ ਖੇਡ ਰਿਹਾ ਸੀ ਬੱਚਾ ਉਹ। ਤੇ ਬਈ ਇੰਨੇ ਲੈਂਦਿਆਂ ਨੇ ਇਹਨਾਂ ਨੇ ਜੋ ਭਈਏ ਸੀਗੇ ਦੋ ਤਿੰਨ ਦੱਸਦੇ ਆ, ਇੱਕ ਤਾਂ ਕਹਿੰਦੇ ਗ੍ਰਿਫਤਾਰ ਵੀ ਕੀਤਾ, ਬਾਕੀ ਭੱਜ ਭੁੱਜ ਗਏ। ਇਹ ਪੁਲਿਸ ਦੀ ਨਾਕਾਮੀ ਆ ਬਈ। ਇੱਕ ਦੇ ਤਾਂ ਉਹਨਾਂ ਨੇ ਗਲ 'ਚ ਛੁਰਾ ਮਾਰਿਆ, ਇੱਕ ਦੇ ਇੱਕ ਬੱਚੇ ਦੇ ਜੋ ਸਤਾਰਾਂ ਕੁ ਸਾਲ ਦਾ ਦੱਸਦੇ ਆ, ਉਹਦੇ ਇੱਕ ਦੇ ਅੱਖ 'ਚ ਛੁਰਾ ਮਾਰਿਆ ਤੇ ਮਗਰ ਦੀ ਸਿਰ ਵਿੱਚ ਦੀ ਕੱਢਤਾ। ਇਹਦੇ 'ਚ ਸਾਫ਼ ਪਤਾ ਲੱਗਦਾ ਬਈ ਇਹ ਹੁਣ ਕਹਿ ਰਹੇ, ਕਹਿਣ ਦਾ ਮਤਲਬ ਵੀ ਹੰਕਾਰ ਰਹੇ ਆ। ਉਦੋਂ ਮੈਂ ਤੁਹਾਨੂੰ ਉਦੋਂ ਪਹਿਲਾਂ ਦੀ ਗੱਲ ਵੀ ਦੱਸਦਾ, ਜੋ ਗੁਰਸਿੱਖ ਦੀ ਇਸ ਵੀਡੀਓ 'ਚ ਮੈਂ ਪਹਿਲਾਂ ਦੱਸ ਵੀ ਦਿੱਤਾ ਸ਼ਾਇਦ, ਵੀ ਗੁਰਸਿੱਖ ਦੀ ਮੌਤ ਕਰੀ ਸੀ ਇਹਨਾਂ ਨੇ ਟੰਬਾ ਮਾਰ ਕੇ ਸਿਰ 'ਚ, ਉਹਦੀ ਕੋਈ ਇਨਕੁਆਇਰੀ ਨਹੀਂ ਹੋਈ। ਕੋਈ ਪੁਲਿਸ ਕਹਿੰਦੀ ਅੱਜ ਫੜਦੇ ਆ, ਕੱਲ੍ਹ ਫੜਦੇ ਆ, ਕਦੇ ਬਾਅਦ 'ਚ ਕਦੇ ਭੱਜ ਗਏ ਜੀ, ਬਿਹਾਰ ਭੱਜ ਗਏ, ਐ ਹੋ ਗਿਆ। ਤੇ ਇੱਕ ਆਪਣੇ ਹਰਿਆਣੇ 'ਚ ਪਿੰਡ ਪੈ ਜਾਂਦਾ ਰਤੀਆ, ਇਹ ਰਤੀਆ ਦੀ ਵੀ ਖਬਰ ਆ, ਜੋ ਕਿਸਾਨ ਬਈ ਆਪਣਾ ਮੰਨ ਕੇ ਚਲੋ ਝੋਨਾ ਲਿਆ ਰਿਹਾ ਸੀ, ਮੰਡੀ ਦੇ ਵਿੱਚ ਕੋਈ ਲੜਾਈ ਹੋ ਗਈ, ਉਹਨੂੰ ਘੱਟੋ ਘੱਟ ਮਸਾਂ ਛੜਾਇਆ ਪੈਰੀ ਹੱਥ ਲਾ ਕੇ, ਤੇ ਇੰਨੇ ਭਈਏ ਜ਼ਿਆਦੇ ਸੀ ਤੇ ਪੰਜਾਬੀ ਨੂੰ ਬਈ ਕੁੱਟ-ਕੁੱਟ ਕੇ ਮਾਰ ਦਿੰਦੇ ਉਹ, ਤੇ ਉਹ ਜਿਹੜੇ ਹਿਸਾਬ ਨਾਲ ਦੱਸ ਰਹੇ ਆ।
ਤੇ ਬਾਕੀ ਹੋਰ ਵੀ ਬਹੁਤ ਵੱਡੀਆਂ ਗੱਲਾਂ ਗੀਆਂ ਜੋ ਆਪਾਂ ਕਹਿ ਦਈਏ ਤੁਹਾਡੇ ਤੱਕ ਕਰਨ ਨੂੰ ਬਹੁਤ ਗੱਲਾਂ, ਪਰ ਜੋ ਆਪਣੇ ਪੰਜਾਬ ਦੇ ਲੋਕ ਆ ਚੰਗੀ ਚੀਜ਼ ਨੂੰ ਸੁਣ ਕੇ ਰਾਜੀ ਨਹੀਂ ਬਈ। ਜੋ ਰਾਤ ਮੈਂ ਵੀਡੀਓ Lakha Singh sidhana ਦੀ ਪਾਈ ਸੀ, ਉਹ ਦਸ ਕੁ ਜਣਿਆਂ ਤੱਕ ਹੀ ਮੇਰੇ ਹਿਸਾਬ ਨਾਲ ਪਹੁੰਚੀ ਆ। ਤੇ ਜੇ ਕੋਈ ਗਲਤ ਵੀਡੀਓ ਦੇਖੋ ਤਾਂ ਮੈਂ ਕਹਿਣਾ ਮਿੰਟਾਂ ਸਕਿੰਟਾਂ 'ਚ ਵਿਊ ਆਉਂਦੇ ਆ, ਚੰਗੀ ਗੱਲ ਨੂੰ ਕੋਈ ਸੁਣ ਕੇ ਰਾਜੀ ਨਹੀਂ ਹੈਗਾ ਬਈ। ਤੇ ਅੱਜ ਦੀ ਵੀਡੀਓ ਜੋ ਹੁੰਦੀ ਆ ਪੰਜਾਬ 'ਚ ਮੈਂ ਤੁਹਾਡੇ ਤੱਕ ਉਹੀ ਪਹੁੰਚਾਉਣਾ। ਪ੍ਰਵਾਸੀਆਂ ਤੇ ਆ, ਇਹਨਾਂ ਨੂੰ ਕੱਢਣਾ ਜ਼ਰੂਰੀ ਆ ਕਿਉਂਕਿ ਇਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ। ਹੁਣ ਬੱਚਿਆਂ ਨੂੰ ਵੀ ਲਾ ਲਓ, ਦੂਜੇ ਤੀਜੇ ਦਿਨ ਲਾ ਲਓ, ਇਹਨਾਂ ਦਾ ਬਹੁਤ ਹੰਗਾਮਾ ਮੱਚ ਰਿਹਾ ਹੈਗਾ ਪੰਜਾਬ ਦੇ ਵਿੱਚ, ਥਾਂ ਥਾਂ ਤੇ ਹੱਤਿਆ ਕਰ ਦਿੰਦੇ ਆ। ਤੇ Lakha Singh sidhana ਨੇ ਇੱਕ ਹੋਰ ਵੀ ਵੱਡੀ ਗੱਲ ਦਾ ਖੁਲਾਸਾ ਕਰਿਆ ਸੀ, ਕਹਿੰਦਾ ਵੀ ਇੱਕ ਤੇ ਹੋ ਉਹ ਹੋਰ ਕਿਸੇ ਪਿੰਡ ਦੀ ਸੀ, ਕਿਉਂਕਿ ਨਜ਼ਦੀਕ ਪਿੰਡਾਂ ਦੀਆਂ ਖਬਰਾਂ ਰੋਜ਼ ਇਹਨਾਂ ਦੀਆਂ ਹੀ ਆਉਂਦੀਆਂ ਪ੍ਰਵਾਸੀਆਂ ਦੀਆਂ। ਇਹ ਚੰਡੀਗੜ੍ਹ ਦੀ ਖਬਰ ਆ ਮੋਹਾਲੀ ਦੀ ਜੋ ਆਪਾਂ ਦੱਸ ਰਹੇ ਹਾਂ। ਤੇ ਹੋਰ ਬਹੁਤ ਗੱਲਾਂ ਦੇ ਖੁਲਾਸੇ ਕਰੇ ਆ Lakha Singh sidhana ਨੇ, ਉਹਦੇ ਨਾਲ ਮਿਲ ਕੇ ਕੋਈ ਨਹੀਂ ਚੱਲਦਾ ਬਈ। ਤੇ ਜੋ ਆਪਾਂ ਕਹਿ ਦਈਏ ਅੱਜ ਦੀ ਵੀਡੀਓ ਆਪਣੀ ਇਹਨਾਂ ਤੇ ਪ੍ਰਵਾਸੀਆਂ ਤੇ ਆ। ਤੇ ਹੁਣ ਆਪਾਂ ਇਹੀ ਕਹਿਣਾ ਚਾਹੁੰਦੇ ਆਪਣੇ ਭਰਾਵਾਂ ਨੂੰ, ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਣ ਕੇ ਜਾਇਆ ਕਰੋ, ਸੁਣ ਕੇ ਬਾਈ ਚ ਪਹਿਲਾਂ ਦੇਖਿਆ ਕਰੋ ਵੀ ਕੀ ਕਹਿ ਰਹੇ ਹੈਗੇ ਵੀਡੀਓ ਦੇ ਵਿੱਚ, ਤੇ ਜੇ ਕੋਈ ਤੁਹਾਨੂੰ ਚੰਗਾ ਲੱਗਦਾ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਾਂ ਕੋਈ ਇਹ ਆਮ ਵੀਡੀਓ ਨਹੀਂ ਹੈਗੀ ਵੀ ਆਪਾਂ ਕੋਈ ਆਪਦੇ ਵਿਊ ਲੈਣ ਵਾਸਤੇ ਉਹ ਕਰ ਰਹੇ ਆ। ਚਲੋ ਜੀ, ਅੱਜ ਦੀ ਵੀਡੀਓ ਜੋ ਆਪਣੀ ਹੈਗੀ ਆ, ਜੋ ਆਪਾਂ ਕਹਿੰਦੇ ਆ ਪ੍ਰਵਾਸੀ ਲੋਕਾਂ ਤੇ ਸੀ, ਹੁਣ ਜਿੱਥੋਂ ਤੱਕ ਵੀਡੀਓ ਜਾਊ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਈ ਆਪਣੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਆਪਣੇ ਜੋ ਚੰਗੀ ਚੀਜ਼ ਨੂੰ ਨਹੀਂ ਸੁਣਦੇ, ਤੇ ਜੋ ਕੋਈ ਹੋਰ ਕੋਈ ਲਾ ਲਓ ਵੀਡੀਓ, ਸਾਰਿਆਂ ਨੂੰ ਬਹੁਤ ਵਿਊ ਆਉਂਦੇ ਆ, ਜੇ ਕੋਈ ਚੰਗੀ ਚੀਜ਼ ਦੱਸਦਾ ਉਹਨੂੰ ਕੋਈ ਨਹੀਂ ਦੇਖਦਾ। ਕਿਉਂਕਿ ਮੈਂ ਰਾਤ Lakha Singh sidhana ਦੀ ਪਾਈ ਸੀ ਤੇ ਹੁਣ ਆਪਾਂ ਇਹ ਕਰਕੇ ਮੈਂ ਤੁਹਾਡੇ ਤੱਕ ਦੁਬਾਰਾ ਵੀਡੀਓ ਬਣਾ ਰਿਹਾ ਸੀ ਮਹਾਂ ਤੁਹਾਡੇ ਤੱਕ, ਕਿਉਂਕਿ ਰਾਤ ਮੇਰਾ ਸਮਾਂ ਨਹੀਂ ਲੱਗਿਆ, ਮੈਨੂੰ ਵੀਡੀਓ ਬਾਅਦ 'ਚ ਪਤਾ ਲੱਗਿਆ ਤੇ ਸ਼ਾਮ ਨੂੰ ਦੇਖੀ ਸੀ ਜਦੋਂ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ, ਕਈ ਚੈਨਲਾਂ ਤੇ ਪੈ ਗਈ ਉਹ ਵੀਡੀਓ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਪ੍ਰਵਾਸੀ ਲੋਕਾਂ ਤੇ, ਕਿਉਂਕਿ ਇਹਨਾਂ ਨੂੰ ਕੱਢਣਾ ਜ਼ਰੂਰੀ ਆ। ਤੇ ਆਪਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ। ਧੰਨਵਾਦ।